ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ ਮੈਂ ਕਰ ਫਦਾ ਦੇ ਜਾ ਕੇ ਬਾਹੂ ਨੂੰ ਬੱਤੀਆਂ ਤੇ ਮੈਂ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕ ਈ ਰੁਖ ਦੀਆਂ ਆਪਸ ਵਿੱਚ ਸ਼ਾਖਾਂ ਆ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਖੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਓਸੇ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਓ ਸਾਂਝੀ ਆਇਬਾਦ ਤਾਂ ਤੇ ਸਾਂਝੀ ਅਰਦਾਸ ਇਕ ਕੋਈ ਪਰਵਾਰ ਬੈਠਾ ਇਹ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਫੱਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਐ ਲੈਰ ਜੀ ਫੱਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਐ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜਿਆ ਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਫਦਾ ਦੇ ਜਾ ਕੇ ਬਾਹੂ ਨੂੰ ਬੱਤੀਆਂ ਤੇ ਮੈਂ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰਦਾਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਧਰਦਾਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕ ਈ ਰੁਖ ਦੀਆਂ ਆਪਸ ਵਿੱਚ ਸ਼ਾਖਾਂ ਆ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਕੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਉਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀਆਂ ਇਬਾਦਤਾਂ ਸਾਂਝੀ ਅਰਦਾਸ ਉਹ ਸਾਂਝੀਆਂ ਇਬਾਦਤਾਂ ਤੇ ਸਾਂਝੀ ਅਰਦਾਸ ਇਕ ਕੋਈ ਪਰਵਾਰ ਬੈਠਾ ਇਹ ਇੱਕ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹੱਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹੱਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜਿਆ ਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਉਂਗਾ ਮੈਂ ਕਰਫਦਾ ਦੇ ਜਾ ਕੇ ਬਾਣੂ ਨੂੰ ਬੱਤੀਆਂ ਤੇ ਮੈਂ ਹੀ ਸੂਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ 21 ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਆ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਖੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲੇਅਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਉਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਹੋ ਸਾਂਝੀ ਆਇਬਾਦ ਤਾਂ ਤੇ ਸਾਂਝੀ ਅਰਦਾਸ ਇਹ ਕੋਈ ਪਰਵਾਰ ਬੈਠਾ ਇਹ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਮਵਾਜਿਆ ਲਾਇ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਖੁਦਾ ਦੇ ਜਾ ਕੇ ਬਾਈ ਨੂੰ ਬੱਤੀਆਂ ਤੇ ਮੈਂ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ 21 ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਲੜਦੀਆਂ ਨਹੀਂ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਕੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਅਰੇ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਉਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦਤਾ ਸਾਂਝੀ ਅਰਦਾਸ ਉਹ ਸਾਂਝੀ ਆਇਬਾਦਤਾ ਤੇ ਸਾਂਝੀ ਅਰਦਾਸ ਇਕ ਕੋਈ ਪਰਵਾਰ ਬੈਠਾ ਇਹ ਇੱਕ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹੱਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹੱਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜਿਆ ਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਉਂਦਾ ਮੈਂ ਕਰ ਫਦਾ ਦੇ ਜਾ ਕੇ ਬੜੂ ਨੂੰ ਬੱਤੀਆਂ ਤੇ ਮੈਂ ਈਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਦਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ 21 ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਆ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਖੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲੇਅਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਅਰ ਕਿ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਉਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਹੋ ਸਾਂਝੀ ਆਇਬਾਦ ਤਾਂ ਤੇ ਸਾਂਝੀ ਅਰਦਾਸ ਇਹ ਕੋਈ ਪਰਵਾਰ ਬੈਠਾ ਇਹ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਵਾਜਿਆ ਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਖੁਦਾ ਦੇ ਜਾ ਕੇ ਬਾਣੂ ਨੂੰ ਬੱਤੀਆਂ ਤੇ ਮਈ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਏ ਚੌਧਰਦਾਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਏ ਚੌਧਰਦਾਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕ ਈ ਰੁਖ ਦੀਆਂ ਆਪਸ ਵਿੱਚ ਸ਼ਾਖਾਂ ਆ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਕੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਅਰੇ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਉਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀਆਂ ਇਬਾਦਤਾਂ ਸਾਂਝੀ ਅਰਦਾਸ ਉਹ ਸਾਂਝੀਆਂ ਇਬਾਦਤਾਂ ਤੇ ਸਾਂਝੀ ਅਰਦਾਸ ਇਕ ਕੋਈ ਪਰਵਾਰ ਬੈਠਾ ਇਹ ਇੱਕ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਫਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਫਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜਿਆ ਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਂਗਾ ਮੈਂ ਕਰ ਫਦਾ ਦੇ ਜਾ ਕੇ ਬਾਉ ਨੂੰ ਬੱਤੀਆਂ ਤੇ ਮੈ ਸੁਦੇ ਕਰ ਜਾ ਕੇ ਰੋਜ਼ਾ ਖੁਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਏ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਦਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕੇ ਹੀ ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਖੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖ